ਇਹ ਭਰਤੀ ਹੈ ਅਪ੍ਰੈਲ ਦੇ ਵਿੱਚ, ਠੀਕ ਹੈ। ਹੁਣ ਕੀ ਹੈ, ਤੁਹਾਡੀ ਇੱਕ ਪ੍ਰੀ ਰਜਿਸਟ੍ਰੇਸ਼ਨ ਹੋ ਰਹੀ ਹੈ, ਜਿੱਦਾਂ ਤੁਹਾਡੇ ਮੋਬਾਈਲ ਦੇ ਵਿੱਚ ਅਸੀਂ ਆਈਡੀ ਬਣਾ ਰਹੇ ਹਾਂ, ਪਤਾ ਲੱਗ, ਮੰਨ ਕੇ ਚੱਲਿਓ ਰਜਿਸਟ੍ਰੇਸ਼ਨ ਤੁਹਾਡੀ ਫਰਵਰੀ ਦੀ 6 ਤਰੀਕ ਤੋਂ ਬਾਅਦ ਚ ਓਪਨ ਹੋਣੀ ਹੈ ਸਾਈਟ ਅਗਨੀਵੀਰ ਦੀ। ਉਸ ਤੋਂ ਬਾਅਦ ਤੁਸੀਂ ਅਗਨੀਵੀਰ ਦੀ ਜਦੋਂ ਸਾਈਟ ਓਪਨ ਹੋ ਜਾਂਦੀ, ਉਸ ਤੋਂ ਬਾਅਦ ਤੁਸੀਂ ਫਾਰਮ ਫਿਲ ਅਪ ਕਰਨਾ ਜੇ। ਕਰ ਲੋਗੇ ਸਾਰੇ?
ਹਾਂਜੀ, ਕਰ ਲਾਂਗੇ ਜੀ।
ਉਸ ਤੋਂ ਬਾਅਦ ਸਭ ਤੋਂ ਪਹਿਲਾਂ ਤੁਹਾਡੀ ਕੀ ਹੈ? ਰਿਟਨ ਟੈਸਟ ਹੋਊਗਾ। ਸਭ ਤੋਂ ਪਹਿਲਾ ਸਟੈਪ ਕੀ? ਉਸ ਤੋਂ ਪਹਿਲਾਂ ਤੁਹਾਡੀ ਰਜਿਸਟ੍ਰੇਸ਼ਨ, ਰਿਟਨ ਟੈਸਟ, ਉਸ ਤੋਂ ਬਾਅਦ ਚ ਦੌੜ। ਹੋਏਗਾ ਕਿੱਥੇ? ਜਿਹੜਾ ਜਿਹੜਾ ਤੁਹਾਡਾ ARO ਹੈ, ਉਹੀ ਤੁਹਾਡੀ ਕੀ ਹੈ, ਉੱਥੇ ਹੀ ਤੁਹਾਡੀ ਦੌੜ ਹੋਏਗੀ। ਇਹ ਨਾ ਸੋਚੋ ਕਿ ਸੈਂਟਰ ਦੇ ਵਿੱਚ, ਸਿੱਖ ਰੈਜੀਮੈਂਟ ਸੈਂਟਰ ਜਾ ਕੇ ਤੁਹਾਡੀ ਦੌੜ ਹੋਣੀ ਹੈ। ਸੁਣ ਲਿਆ ਸਾਰਿਆਂ ਨੇ? ਤੁਹਾਡੀ ਦੌੜ ਤੁਹਾਡੇ ARO ਨੇ ਕਰਨੀ ਹੈ। ਉਸ ਤੋਂ ਬਾਅਦ ਤੁਹਾਨੂੰ ਭਰਤੀ ਦਾ ਸਾਰਾ ਦੱਸਤਾ, 4 ਸਾਲ ਦੀ ਭਰਤੀ ਹੈ ਇਹ, 4 ਸਾਲ ਦੀ ਨੌਕਰੀ ਹੈ ਇਹ। ਉਹ ਠੀਕ ਹੈ? ਕਿੰਨੇ ਸਾਲ ਦੀ? 4 ਸਾਲ ਦੀ। ਉਸ ਤੋਂ ਬਾਅਦ ਚ ਗੌਰਮੈਂਟ ਨੇ ਅਜੇ ਤੱਕ ਜਿਹੜਾ ਆਦੇਸ਼ ਹੈ ਗੌਰਮੈਂਟ ਦਾ 25% ਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਧ ਵੀ ਸਕਦਾ ਹੈ। ਇਹ ਨਹੀਂ ਅਸੀਂ ਕਹਿ ਸਕਦੇ ਕਿੰਨਾ ਵੱਧ ਸਕਦਾ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਵੀ ਸਕਦਾ ਹੈ। ਬਾਕੀ ਸਾਰੇ ਮਹਿਕਮਿਆਂ ਦੇ ਵਿੱਚ 10-10%, BSF, ITBP, Assam rifle, ਜਿਹੜੇ ਪੁਲਿਸ ਮਹਿਕਮੇ ਆ, ਜਿੱਦਾਂ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਨੇ ਵੀ ਸ਼ਾਇਦ 10% ਕਰਤਾ। ਉਹ ਸੁਣ ਲਿਆ ਸਾਰਿਆਂ ਨੇ? ਸਾਰੇ 10-10% ਬਾਕੀ ਤਕਰੀਬਨ ਹਰ ਮਹਿਕਮੇ ਦੇ ਵਿੱਚ ਜਾਣੇ ਆ। ਉਹ ਠੀਕ ਆ? ਉਸ ਤੋਂ ਬਾਅਦ ਜਦੋਂ ਤੁਹਾਡੀ ਦੌੜ ਹੋਣੀ ਹੈ, ਤੁਹਾਡਾ ਡਰੱਗਸ ਦਾ ਟੈਸਟ ਹੋਣਾ। ਕਲੀਅਰ ਹੈ ਸਾਰਿਆਂ ਨੂੰ? ਜਿਸ ਬੱਚੇ ਦਾ ਡਰੱਗਸ ਪਾਇਆ ਜਾਂਦਾ, ਉਹ ਬੱਚਾ ਸਾਈਡ ਤੇ ਕਰ ਦਿੱਤਾ ਜਾਏਗਾ ਦੌੜ ਤੇ। ਜਦੋਂ ਦੌੜ ਲਾਣੀ ਹੈ, ਕੋਈ ਵੀ ਬੰਦਾ ਕੁਝ ਖਾ ਨਾ ਲਿਓ ਜੇ, ਕੋਈ ਇੱਕ ਟਿੱਕੀ ਵੀ ਨਾ ਖਾ ਲਿਓ, ਉਹ ਵੀ ਤੁਹਾਡੀ ਉਹਦੇ ਵਿੱਚ ਪਾਈ ਜਾਏਗੀ। ਪਤਾ ਲੱਗ ਗਿਆ ਸਾਰਿਆਂ ਨੂੰ? ਕਹੂਗਾ ਵੀ ਮੈਂ ਨਹੀਂ, ਮੈਂ ਆਹ ਬੁਖਾਰ ਵਾਲੀ ਟਿੱਕੀ ਖਾ ਲੈਣਾ, ਕੋਈ ਇਹਦੇ 'ਚ ਜੋਸ਼ ਆ ਜਾਊਗਾ ਜਾਂ ਕਿੱਦਾਂ, ਉਹ ਸਾਰੀ ਤੁਹਾਡੀ ਡਰੱਗਸ ਦੇ ਵਿੱਚ ਆ ਜਾਣੀ ਹੈ। ਕਿ ਕਿਸੇ ਨੇ ਇਹੋ ਜਿਹਾ ਕੰਮ ਨਹੀਂ ਕਰ ਦੇਣਾ। ਰੋਟੀ ਪਾਣੀ ਰੱਜ ਕੇ ਖਾਓ, ਦਬਾ ਕੇ ਖਾਓ, ਖੁਰਾਕ ਖਾਓ, ਜਿਹਦੇ ਨਾਲ ਤੁਹਾਡੇ ਜਾਨ ਆਏ। ਨਸ਼ਿਆਂ ਦੇ ਤੋਂ, ਨਸ਼ੇ ਵਾਲੇ ਪਾਸੇ ਬਿਲਕੁਲ ਨਹੀਂ ਜਾਣਾ, ਠੀਕ ਹੈ? ਅਗਰ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੰਮ ਵੀ ਕਰਦਾ, ਉਹਨੂੰ ਫੜਾਓ, ਪੁਲਿਸ ਨੂੰ ਫੜਾਓ।